ਜੀ ਦਾਸ ਗੁਰਪ੍ਰੀਤ ਸੋਨੀ, babasoni ਸੇਵਾ ashram ਦੇ ਮੁੱਖ ਸੇਵਾਦਾਰ।
ਕੀ ਕਾਰਨ ਹੈ ਜੋ ਤੁਸੀਂ ਅੱਜ ਫਿਰ ਕਰੋਨਾ ਤੋਂ ਬਾਅਦ ਦੁਬਾਰਾ ਭੁੱਖ ਹੜਤਾਲ ਤੇ ਤੁਸੀਂ ਬੈਠੇ ਹੋ? ਕੀ ਕਾਰਨ ਹੋ ਗਿਆ ਜੋ ਤੁਹਾਨੂੰ ਭੁੱਖ ਹੜਤਾਲ ਤੇ ਬੈਠਣਾ ਪਿਆ?
ਸਾਧ ਸੰਗਤ ਜੀ, ਬੇਨਤੀ ਹੈ ਕਿ ਆਪ ਸਭ ਸੰਗਤਾਂ ਨੂੰ ਪਤਾ ਹੀ ਹੈ, ਸ੍ਰੀ muktsar ਸਾਹਿਬ ਦੇ ਕਰੀਬ 18 ਹਸਪਤਾਲਾਂ ਦੇ ਵਿੱਚ ਇਹ ਲੰਗਰ ਦੀ ਸੇਵਾ ਸਤਿਗੁਰੂ ਮਹਾਰਾਜ ਜੀ ਕਰੀਬ 2010 ਤੋਂ ਇਹ ਸੇਵਾ ਚੱਲ ਰਹੀ ਹੈ। ਤੇ ਸਰਕਾਰੀ ਹਸਪਤਾਲ ਦੇ ਨਾਲ ਇਹ ਚੱਕ ਬੀੜ ਸਰਕਾਰ ਨਗਰ ਨਿਵਾਸੀਆਂ ਨੇ ਦਾਸ ਨੂੰ ਇਹ ਜਗ੍ਹਾ ਦਾਨ ਕੀਤੀ ਸੀ। ਸੋ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਇੱਥੇ ਮਸ਼ੀਨ ਲੱਗੀ ਤੇ ਸਾਰਾ ਲੰਗਰ ਇੱਥੋਂ ਮਸ਼ੀਨ ਤੋਂ ਤਿਆਰ ਕਰਕੇ ਸ਼ਹਿਰ ਦੇ ਸਾਰੇ ਹਸਪਤਾਲਾਂ ਦੇ ਵਿੱਚ ਇੱਥੋਂ ਭੇਜਿਆ ਜਾਂਦਾ ਹੈ। ਤੇ ਇਹ ashram ਸਰਕਾਰੀ ਹਸਪਤਾਲ ਦੇ ਨਾਲ ਹੋਣ ਕਰਕੇ ਸੰਗਤਾਂ ਸੁਬਾਹ ਇੱਥੇ ਚਾਹ ਪਾਣੀ ਪ੍ਰਸ਼ਾਦਾ, ਰਾਤ ਤਾਈਂ ਇੱਥੇ ਲੰਗਰ ਸਾਰਾ ਦਿਨ ਚੱਲਦਾ ਰਹਿੰਦਾ ਹੈ। ਸੋ ਸਾਰਾ ਲੰਗਰ ਮਸ਼ੀਨ ਤੇ ਹੀ ਬਣਦਾ ਹੈ, ਕਿਉਂਕਿ ਲੰਗਰ ਜ਼ਿਆਦਾ ਬਣਦਾ ਹੈ, ਇਸ ਕਰਕੇ ਮਸ਼ੀਨ ਤੇ ਉੱਪਰ ਹੀ ਤਿਆਰ ਕਰਨਾ ਪੈਂਦਾ ਹੈ। ਸੋ ਕੱਲ੍ਹ ਜਿਹੜਾ ਹੈਗਾ ਬਿਜਲੀ ਵਾਲੇ ਆਏ ਤੇ ਆ ਕਰਕੇ ਮੀਟਰ ਪੱਟ ਕੇ ਲੈ ਗਏ ਤੇ ਉਦੋਂ ਦਾ ਹੀ ਬੜਾ ਮਨ ਦੁਖੀ ਹੋਇਆ ਵੀ ਹੁਣ ਲੰਗਰ ਕਾਸ ਤੇ ਪਕਾਇਆ ਜਾਊਗਾ। ਤੇ ਮੈਂ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਹੈਗਾ ਵੀ ਦੇਖੋ, ਤੁਸੀਂ ਸਾਰੇ punjab ਦੇ ਵਿੱਚ ਲਾਈਟ ਫ੍ਰੀ ਕੀਤੀ ਹੋਈ ਹੈ, ਹੋਰ ਵੀ ਬਹੁਤ ਸਾਰੇ ਆਸ਼ਰਮਾਂ ਦੇ ਵਿੱਚ ਲਾਈਟ ਫ੍ਰੀ ਹੈ ਤੇ ਮੋਟਰਾਂ ਫ੍ਰੀ ਕਰ ਰੱਖੀਆਂ ਨੇ, ਪਰ ਇਸ ashram ਦਾ ਬਿੱਲ ਇੰਨਾ ਭੇਜ ਕਰਕੇ ਮੈਨੂੰ ਜਿਹੜਾ ਪਰੇਸ਼ਾਨ ਕੀਤਾ ਜਾ ਰਿਹਾ। ਮੈਂ ਇੰਨਾ ਬਿੱਲ ਨਹੀਂ ਭਰ ਸਕਦਾ, ਇਸ ਕਰਕੇ ਕਿਰਪਾ ਕਰਕੇ ਸਾਡੇ ashram ਦੇ ਵਿੱਚ ਮੀਟਰ ਫ੍ਰੀ ਵਾਲਾ ਮੀਟਰ ਲਗਾਇਆ ਜਾਵੇ ਤਾਂ ਕਿ ਲੋਕਾਂ ਦੀ ਸੇਵਾ ਹੋ ਸਕੇ ਤੇ ਲੰਗਰ ਨਿਰੰਤਰ ਚੱਲਦਾ ਰਹੇ। ਜਿੰਨਾ ਚਿਰ ਫ੍ਰੀ ਵਾਲਾ ਮੀਟਰ ਨਹੀਂ ਲੱਗੇਗਾ, ਦਾਸ ਓਨਾ ਚਿਰ ਪ੍ਰਸ਼ਾਦਾ ਵੀ ਨਹੀਂ ਛਕਾਂਗੇ। ਸੋ ਇਹ ਮੇਰੀ ਬੇਨਤੀ ਹੈ ਕਿ ਕਿਰਪਾ ਕਰਕੇ ਫ੍ਰੀ ਵਾਲਾ ਮੀਟਰ ਸਾਡੇ ashram 'ਚ ਲੱਗਣਾ ਚਾਹੀਦਾ ਹੈ ਤਾਂ ਕਿ ਇਹ ਸੇਵਾ ਨਿਰੰਤਰ ਲਗਾਤਾਰ ਇਹ ਜਾਰੀ ਰਹੇ, ਹਸਪਤਾਲਾਂ ਵਿੱਚ ਲੰਗਰ ਪਹੁੰਚਦਾ ਰਹੇ, ਲੋੜਵੰਦ ਇੱਥੇ ਪ੍ਰਸ਼ਾਦਾ ਛਕਦੇ ਰਹਿਣ ਜੀ।
waheguru ਜੀ ਕਾ ਖਾਲਸਾ, ਸ੍ਰੀ waheguru ਜੀ ਕੀ ਫਤਿਹ। ਮੈਂ ਪਰਮਜੀਤ ਸਿੰਘ ਰਾਜਾ, ਪੱਤਰਕਾਰ, ਸ੍ਰੀ muktsar ਸਾਹਿਬ, ਅੱਜ ਜਨਰਲ ਸਕੱਤਰ ਆਜ਼ਾਦ press ਕਲੱਬ ਸ੍ਰੀ muktsar ਸਾਹਿਬ। ਤਾਂ ਬਹੁਤ ਹੀ ਮੰਦਭਾਗੀ ਜਿਹੜੀ ਇਹ ਘਟਨਾ ਹੋਈ ਹੈ, ਜਿਹੜੀ ਬਾਬਾ ਜੀ ਦੇ ਜਿਹੜੇ ashram ਦੇ ਵਿੱਚੋਂ ਬਿਜਲੀ ਮਹਿਕਮੇ ਦੇ ਅਫਸਰਾਂ ਵੱਲੋਂ ਜਾਂ ਬਿਜਲੀ ਮਹਿਕਮੇ ਵਿਭਾਗ ਦੇ ਅਧਿਕਾਰੀਆਂ ਵੱਲੋਂ ਜਿਹੜਾ ਮੀਟਰ ਹੈ ਇਹਨਾਂ ਦਾ ਪੱਟਿਆ ਗਿਆ, ਤੇ ਜਿਹਦੇ ਨਾਲ ਕਿ ashram ਦੇ ਵਿੱਚ ਬਹੁਤ ਸਾਰੇ ਜਿਹੜੇ ਭੁੱਖੇ ਲੋਕ ਆ ਕੇ ਲੰਗਰ ਪਾਣੀ ਛਕਦੇ ਆ ਜਾਂ ਹਸਪਤਾਲਾਂ ਦੇ ਵਿੱਚ ਬਾਬਾ ਜੀ ਸੇਵਾ ਕਰਦੇ ਆ, ਉਹ ਸਾਰਿਆਂ ਨੂੰ ਪਤਾ ਹੀ ਹੈ, ਸਾਰੀ ਦੁਨੀਆ ਜਾਣਦੀ ਹੈ ਕਿ ਬਾਬਾ ਜੀ ਕਿੰਨੀ ਜਿਹੜੀ ਨਿਸ਼ਕਾਮ ਸੇਵਾ ਕਰ ਰਹੇ ਆ, ਲੰਗਰਾਂ ਦੀ ਸੇਵਾ ਕਰ ਰਹੇ ਆ ਬਾਬਾ ਜੀ। ਤਾਂ ਅਸੀਂ ਬਾਬਾ ਜੀ ਦੇ ਨਾਲ ਆ। ਆਜ਼ਾਦ press ਕਲੱਬ ਵੱਲੋਂ ਸਾਡਾ ਸਾਰੇ ਜਿਹੜੇ ਪੱਤਰਕਾਰ ਭਾਈਚਾਰਾ ਹੈਗਾ, ਅਸੀਂ ਬਾਬਾ ਜੀ ਦੇ ਨਾਲ ਆ। ਬਾਬਾ ਜੀ ਦੀ ਜਿਹੜੀ ਮੰਗ ਹੈਗੀ ਆ, ਉਹ ਬਿਲਕੁਲ ਇਹਨਾਂ ਦੇ ਨਾਲ ਖੜ੍ਹੇ ਆ, ਜਿੰਨੀ ਦੇਰ ਤੱਕ ਸਰਕਾਰ ਪੂਰੀ ਨਹੀਂ ਕਰਦੀ ਗੀ। ਚਾਹੇ ਮੀਡੀਆ ਰਾਹੀਂ ਵੀ ਇਹਨਾਂ ਦੀ ਗੱਲ ਪਹੁੰਚਾਵਾਂਗੇ ਸਰਕਾਰ ਤੱਕ, ਤਾਂ ਆਪਣੇ ਇਹਨਾਂ ਦੇ ਨਾਲ ਸਾਥ ਵੀ ਇਹਨਾਂ ਦਾ ਪੂਰਾ ਦੇਵਾਂਗੇ।
ਮੇਰਾ ਨਾਮ ਜਸਵੀਰ ਸ਼ਰਮਾ ਦੱਦਾਹੂਰ ਜੀ। ਮੈਂ babasoni ਜੀ ਦੇ ਨਾਲ ਤਕਰੀਬਨ ਜਦੋਂ ਦਾ ਲੰਗਰ ਚੱਲਦਾ ਹੈ 2010-11 ਤੋਂ ਹੀ ਜੁੜਿਆ ਹੋਇਆ।
ਬਹੁਤ ਵਧੀਆ ਇਹਨਾਂ ਦਾ ਉਪਰਾਲਾ ਹੈ। 18 ਵੀ ਹਸਪਤਾਲਾਂ ਦੇ ਵਿੱਚੋਂ ਲਗਾਤਾਰ ਲੰਗਰ ਜਾ ਰਿਹਾ ਉਹਨਾਂ ਮਰੀਜ਼ਾਂ ਵਾਸਤੇ ਔਰ ਵਾਰਸਾਂ ਵਾਸਤੇ। ਇੱਕ ਹਸਪਤਾਲ ਤੋਂ ਸ਼ੁਰੂ ਕੀਤਾ ਸੀਗਾ, ਰੁਪਾਣੇ ਤੋਂ ਆਉਂਦੇ ਹੁੰਦੇ ਸੀ। ਉਸ ਤੋਂ ਬਾਅਦ ਇਹ ਜਿਹੜੀ ਜਗ੍ਹਾ ਹੈ, ਇਹ ਦਾਨ ਦਿੱਤੀ ਹੈ ਚੱਕ ਬੀੜ ਸਰਕਾਰ ਪਿੰਡ ਵਾਲਿਆਂ ਨੇ, ਇੱਥੇ ਹੀ ਲੰਗਰ ਚੱਲ ਰਿਹਾ ਹੈ। ਬਹੁਤ ਵੱਡਾ ਉਪਰਾਲਾ ਹੈ, ਪਰ ਅੱਜ ਮਨ ਬਹੁਤ ਦੁਖੀ ਹੋਇਆ ਜਦੋਂ ਬਾਬਾ ਜੀ ਦਾ ਫੋਨ ਗਿਆ ਵੀ ਆਹ ਗੱਲ ਹੋਈ, ਮੀਟਰ ਪੱਟ ਕੇ ਲੈ ਗਏ। ਤੇ ਬਾਬਾ ਜੀ ਦੀ ਜਿਹੜੀ ਧਾਰਨਾ ਹੈ, ਉਹਨਾਂ ਦੀ ਜਿਹੜੀ ਸੋਚ ਆ, ਇਹ ਆ ਕਿ ਜੇ ਹਸਪਤਾਲਾਂ ਦੇ ਵਿੱਚ ਲੰਗਰ ਨਹੀਂ ਜਾਊਗਾ ਤੇ ਮੈਂ ਵੀ ਨਹੀਂ ਛਕੂੰਗਾ। ਔਰ ਇਹੀ ਉਪਰਾਲਾ ਬਾਬਾ ਜੀ ਨੇ ਕਰੋਨਾ ਦੇ ਵਿੱਚ ਕੀਤਾ ਸੀ ਇੱਕ, ਕਿਉਂਕਿ ਉਦੋਂ ਵੀ ਲੰਗਰ ਦੇ ਉੱਤੇ ਟੀਕਾ ਟਿੱਪਣੀ ਕੀਤੀ ਸੀ। ਬਹੁਤ ਇਨਸਾਨ ਇਹੋ ਜਿਹੇ ਹੁੰਦੇ ਆ। ਤੇ ਬਾਬਾ ਜੀ ਦਾ ਬਹੁਤ ਵੱਡਾ ਉਪਰਾਲਾ ਹੈ ਤੇ ਅਸੀਂ ਬਾਬਾ ਜੀ ਦੇ ਹਮੇਸ਼ਾ ਨਾਲ ਆ। ਇਹਨਾਂ ਨੂੰ ਜਿਹੜਾ ਉਹ ਮੀਟਰ ਚਾਹੀਦਾ, ਦੇਖੋ punjab ਦੇ ਵਿੱਚ ਕਿਸਾਨਾਂ ਨੂੰ ਵੀ, ਹੋਰ ਵੀ ਸਾਰਿਆਂ ਦੀ 6-6 ਯੂਨਿਟ ਜਿਹੜੀ ਮਾਫ ਕੀਤੀ ਆ ਸਰਕਾਰ ਨੇ। ਸਰਕਾਰ ਨੂੰ ਪੁਰਜੋਰ ਬੇਨਤੀ ਹੈ ਕਿ ਇਸ ashram ਦੇ ਵਿੱਚ ਇਹੋ ਜਿਹਾ ਮੀਟਰ ਲਾਇਆ ਜਾਵੇ ਜਿਹੜਾ ਬਿਲਕੁਲ ਫ੍ਰੀ ਹੋਵੇ। ਕਿਉਂ? ਬਹੁਤ ਵੱਡੀ ਗੱਲ ਆ, ਲੋਕਾਂ ਤੋਂ ਗਜਾ ਕਰਕੇ ਤੇ ਲੋਕਾਂ ਨੂੰ ਹੀ ਵੰਡਣਾ ਬਹੁਤ ਵੱਡੀ ਗੱਲ ਆ ਇਹ। ਔਰ ਉਹ ਲੰਗਰ ਉਡੀਕ ਰਹੇ ਆ। ਸਾਡੇ ਸਾਹਮਣੇ ਅੱਜ ਬੈਠਿਆਂ ਦੇ ਘੱਟੋ ਘੱਟ ਸੈਂਕੜੇ ਬੀਬੀਆਂ ਬਾਈ ਜਿਹੜੇ ਦੁਖੀ ਆ ਹਸਪਤਾਲਾਂ ਦੇ ਵਿੱਚ ਆਉਂਦੇ, ਕਿਉਂਕਿ ਹਸਪਤਾਲ ਦੇ ਬਿਲਕੁਲ ਸਿਵਲ ਹਸਪਤਾਲ ਦੇ ਨਾਲ ਕੰਧ ਨਾਲ ਕੰਧ ਇਹ ashram ਆ, ਆ ਕੇ ਤੇ ਮੁੜ ਰਹੇ ਆ। ਬੜਾ ਮਨ ਦੁਖੀ ਹੁੰਦਾ, ਕਿਉਂਕਿ ਜਿਹੜੇ ਇਹੋ ਜਿਹੇ ਇਨਸਾਨ ਹੁੰਦੇ ਆ, ਇਹੋ ਜਿਹੇ ਮਹਾਂਪੁਰਸ਼ ਹੁੰਦੇ ਆ, ਉਹਨਾਂ ਨੂੰ ਆਪ ਤਾਂ ਬੇਸ਼ੱਕ ਨਾ ਮਿਲੇ, ਪਰ ਸੰਗਤਾਂ ਵਾਸਤੇ ਇਹ ਉਪਰਾਲਾ ਕਰ ਰਹੇ ਆ, ਬਹੁਤ ਸਮੇਂ ਦਾ ਕਰ ਰਹੇ ਆ। ਔਰ ਇਹ ਤਾਂ ਇਹੋ ਜਿਹੇ ਇਨਸਾਨ ਆ ਵੀ ਇਹਨਾਂ ਨੇ ਆਪ ਦਾ ਇੱਕ ਬੈੱਡ, ਨਵਾਂ ਬੈੱਡ ਲਿਆ ਕੇ 2-3 ਦਿਨ ਹੀ ਹੋਏ ਸੀ ਬੈੱਡ ਆਏ ਨੂੰ ਤੇ ਬੈੱਡ ਪਾੜਤਾ ਸੀਗਾ। ਜਦੋਂ ਬਹੁਤ ਸਮਾਂ ਪਹਿਲਾਂ ਬਾਲਣ ਨਹੀਂ ਕਿਤੋਂ ਮਿਲਦਾ ਸੀਗਾ, ਧੁੰਦਾਂ ਹੋਈਆਂ ਸੀ 15-20 ਦਿਨ, ਸੂਰਜ ਨਹੀਂ ਦਿਸਿਆ ਸੀ। ਇਹੋ ਜਿਹੇ ਇਨਸਾਨ ਦੇ ਉੱਤੇ ਇਹੋ ਜਿਹਾ ਜਿਹੜਾ ਸਰਕਾਰ ਦਾ ਜਿਹੜਾ ਹੈਗਾ ਬਹੁਤ ਨਿੰਦਣਯੋਗ ਹੈ। ਇਹ ਨਹੀਂ ਪੱਟਣਾ ਚਾਹੀਦਾ ਸੀ ਮੀਟਰ ਇਹ।
ਹੁਣ ਜ਼ਿਲ੍ਹਾ ਪ੍ਰਸ਼ਾਸਨ ਤੇ punjab ਸਰਕਾਰ ਤੋਂ ਕੀ ਮੰਗ ਕਰਦੇ ਹੋ?
ਹਾਂ ਬਿਲਕੁਲ ਜੀ, punjab ਸਰਕਾਰ ਤੋਂ ਇਹ ਮੰਗ ਆ ਕਿ ਇਸ ashram ਲਈ ਇੱਕ ਬਿਲਕੁਲ ਫ੍ਰੀ ਜਿਹੜਾ ਮੀਟਰ ਆ ਉਹ ਲਾਇਆ ਜਾਵੇ, ਨਹੀਂ ਤਾਂ ਸਾਰੇ ਜਿਹੜੀਆਂ ਸੇਵਾਦਾਰ ਆ ਜਾਂ ਜਿਹੜੇ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਉਹ ਬਾਬਾ ਜੀ ਦੇ ਨਾਲ ਆ ਜੀ। ਬਹੁਤ।
ਇੱਕ ਛੋਟਾ ਜਿਹਾ ਸੱਦਾ ਮਿਲਿਆ ਸੀ ਕਿ ਬਾਬਾ ਜੀ ਇਸ ਤਰ੍ਹਾਂ ਕਰਕੇ ਬਾਹਰ ਡੇਰੇ ਦੇ ਬੈਠੇ ਹੋਏ, ਤੇ ਅਸੀਂ ਆ ਕੇ ਪਤਾ ਕੀਤਾ ਤਾਂ ਪਤਾ ਲੱਗਿਆ ਵੀ ਜਿਹੜਾ ਡੇਰੇ ਦਾ ਮੀਟਰ ਸੀ, ਜਿਸ ਦੇ ਉੱਪਰ ਭੱਠੀਆਂ ਪੁੱਠੀਆਂ ਚੱਲਦੀਆਂ, ਲੰਗਰ ਬਣਦੇ ਆ, ਮਸ਼ੀਨ ਚੱਲਦੀ ਹੈ, ਹੋਰ ਵੀ ਕੋਈ ਦਾਲ ਸਬਜ਼ੀ ਚਾਹ ਪਾਣੀ ਜਿਹੜੀ ਬਣਦੀ ਹੈ, ਜਿਹੜੀ ਇਹ ਸੇਵਾ ਕਰਦੇ ਆ ਹਸਪਤਾਲਾਂ ਨੂੰ, ਆਮ ਵੀ majdoor ਰਕਸ਼ੇ ਵਾਲੇ ਇੱਥੇ ਲੰਗਰ ਛਕਦੇ ਆ, ਦੁਖੀ ਪਰਿਵਾਰਾਂ ਦੀ ਮਦਦ ਕਰਦੇ ਆ। ਇਹ ashram ਕੋਈ ਅੱਜ ਤੋਂ ਮੇਰੇ ਸਾਲ 10-12 ਸਾਲ ਪਹਿਲਾਂ ਦਾ ਚੱਲ ਰਿਹਾ, ਕੋਈ ਨਵਾਂ ਨਹੀਂ ਚੱਲ ਰਿਹਾ। ਕੋਈ ਇਹ ਆਪਦੇ ਨਿੱਜੀ ਮੰਗ ਨਹੀਂ, ਲੋਕਾਂ ਦੀ ਮੰਗ ਹੈ, ਦੁਖੀਆਂ ਦੀ ਮੰਗ ਹੈ, ਦੁਖੀਆਂ ਨੂੰ ਲੰਗਰ ਛਕਾਇਆ ਜਾਂਦਾ। ਮੈਂ ਜਸਵਿੰਦਰ ਸਿੰਘ ਗਿੱਲ, ਚੱਕ ਸ਼ੇਰੇਵਾਲਾ, ਸ਼ਿਵ ਸੈਨਾ ਸੁਤੰਤਰ punjab ਪ੍ਰਧਾਨ, ਮੈਂ ਤੇ ਮੇਰੀ ਟੀਮ ਅਸੀਂ ਇਹਨਾਂ ਦੇ ਨਾਲ ਆ। ਇਹ ਭੁੱਖ ਹੜਤਾਲ ਤੇ ਬੈਠੇ ਆ, ਜਿਵੇਂ ਵੀ ਕਹਿਣਗੇ ਅਸੀਂ ਇਹਨਾਂ ਦੇ ਨਾਲ ਆ। ਭਾਰਾ ਸੰਘਰਸ਼ ਕਰਾਂਗੇ, ਤਿੱਖਾ ਕਰਾਂਗੇ। ਜੇ ਸਾਨੂੰ ਸੜਕਾਂ ਤੇ ਵੀ ਜਾਣਾ ਪਿਆ ਤਾਂ ਵੀ ਅਸੀਂ ਜਾਵਾਂਗੇ ਨਾਲ।
ਸਰ, ਮੈਂ ਗੁਰਤੇਜ ਸਿੰਘ ਮੇਰਾ ਨਾਮ ਹੈ, ਪਿੰਡ ਰੁਪਾਣਾ। ਸੋ ਇਹ ਸੇਵਾ ਦੇ ਨਾਲ ਜੁੜੇ ਨੂੰ ਮੈਨੂੰ ਤਕਰੀਬਨ 16 ਸਾਲ ਹੋ ਚੁੱਕੇ ਆ। ਜਿਹੜਾ ਇਹ ਸੇਵਾ ਨਿਰਵਿਘਨ ਚੱਲ ਰਹੀ ਹੈ। ਸੋ ਨਾ ਹੀ ਕੋਈ hospital ਮਿਸ ਅੱਜ ਤੱਕ, ਨਾ ਹੀ ਕੋਈ ਛੁੱਟੀ ਹੈ। ਤਾਂ ਇਹ ਬਾਬਾ ਜੀ ਦੇ ਤਿੰਨ ਬ੍ਰਦਰ ਸਨ, ਉਹ ਵਾਰੀ-ਵਾਰੀ ਕਰਕੇ ਉਹਨਾਂ ਦੀ ਜਿਹੜੀ ਉਹ ਸਵਰਗਵਾਸ ਹੋ ਗਏ, ਪਰ ਇਹ ਲੰਗਰ ਵੀ ਇਹਨਾਂ ਨੇ ਨਹੀਂ ਰੁਕਣ ਦਿੱਤਾ। ਸੋ ਇਹੋ ਜਿਹੀ ਸੇਵਾ ਨੂੰ ਅਸੀਂ ਵੀ ਚਾਹੁੰਦੇ ਆ ਵੀ ਇਹ ਚੱਲਦੀ ਰਹੇ, ਔਰ ਸਰਕਾਰ ਮੂਹਰੇ ਵੀ ਸਾਡੀ ਇਹ ਬੇਨਤੀ ਹੈ ਵੀ ਹੋਰ ਫੈਕਟਰੀਆਂ ਦੇ ਵਿੱਚ ਵੀ ਜਿਹੜੀ ਚੱਲੀ ਜਾਂਦੀ ਹੈ ਬਿਜਲੀ, ਮੋਟਰਾਂ ਫ੍ਰੀ ਚੱਲੀ ਜਾਂਦੀਆਂ, ਪਰ ਸਾਡੀ ਇੱਕੋ ਹੀ ਮੰਗ ਹੈ ਵੀ ਇਹ ਸੰਗਤਾਂ ਦਾ ਜਿਹੜਾ ਲੰਗਰ ਬੰਦ ਨਾ ਹੋਵੇ ਤੇ ਸਾਡੇ ਜਿਹੜੇ ashram ਨੂੰ ਫ੍ਰੀ ਦਾ ਜਿਹੜਾ ਮੀਟਰ ਹੈ ਉਹ ਮਿਲਣਾ ਚਾਹੀਦਾ ਹੈ। waheguru ਜੀ ਕਾ ਖਾਲਸਾ, ਸ੍ਰੀ waheguru ਜੀ ਕੀ ਫਤਿਹ।
DELHI CRIME NATIONAL NEWS, नजर सब पर।